ਮੈਂ ਤੇ ਉੱਪਰ ਵਾਲ ਦੀ ਸਾਜੀ ਨਵਾਜੀ ਸਤਕਾਰਯੋਗ ਸਾਧ ਸੰਗਤ ਜੀ ਫਦੇ ਪ੍ਰਵਾਹ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਸਾਧ ਸੰਗਤ ਦਾ ਬਹੁਤ ਰਹਿਣੀ ਆ ਬਹੁਤ ਹੀ ਅੱਛਾ ਕਰ ਗਿਆ ਬਹੁਤ ਵਧੀਆ ਇੱਕ ਤੋਂ ਇੱਕ ਇਸ ਨਗਰ ਨੇ ਸਾਰੇ ਵਰਗਾਂ ਦੇ ਤੁਸੀਂ ਇਕੱਤਰ ਹੋਇਓ ਮੀਂਹ ਪਹਿਨਾ ਸਤਕਾਰਯੋਗ ਮੀਪੀਆ ਬਹੁਤ ਬੜੀ ਖੁਸ਼ੀ ਨਾਲ ਨਗਰ ਦੇ ਸਰਪੰਚ ਸਾਹਿਬ ਗੁਰਮੀਲ ਸਿੰਘ ਜੀ ਇਹਨਾਂ ਦਾ ਵੀ ਸ਼ੁਕਰੀਆ ਸੰਕਰ ਸਿੰਘ ਕਵਾਨ ਸਾਹਿਬ ਜੋ ਇਲੈਕਸ਼ਨ ਲੜਦੇ ਨੇ ਕਾਂਗਰਸ ਦੇ ਸ਼ੁਕਰੀਆ ਇਹਨਾਂ ਦਾ ਵੀ ਧੰਨਵਾਦ ਸਰਦਾਰ ਸੁਰਿੰਦਰਪਾਲ ਸਿੰਘ ਜੀ ਸਿਦਿਆ ਜ਼ਿਲ੍ਹਾ ਕਾਂਗਰਸ ਕਮੇਟੀ ਪ੍ਰਧਾਨ ਸੰਗਰੂਪ ਔਰ ਐਕਸਟ੍ਰਮੀਨੇ ਇਹਨਾਂ ਦਾ ਵੀ ਸ਼ੁਕਰੀਆ ਦੋਸਤੋ ਮੈਂ ਜਦੋਂ ਆਇਆ ਹੀ ਨਾ ਇੱਥੇ ਤੇ ਮੋਰੋਂ ਮੈਨੂੰ ਦਿਸਦੇ ਨੇਗੇ ਬਹੁਤ ਵਧੀਆ ਬਜ਼ੁਰਗ ਉਹ ਕਹਿੰਦੇ ਇਧਰ ਆਂ ਉਹ ਕਿਤੇ ਮਾਨ ਵਾਲੀ ਨਾ ਕਰੀ ਮੁੜ ਕੇ ਮਿਲਣਾ ਆ ਜੀ ਮੈਂ ਜਰੂਰ ਕੋਸ਼ਿਸ਼ ਕਰੂੰਗਾ ਮਿਲਣਾ ਹਾਂ ਦਾ ਫੇਰਾ ਹੁਣੇ ਢੰਡਾ ਸਿੱਕ ਆਇਆ ਢੰਡਾ ਸਿੱਕੇ ਦਾ ਝੂਠ ਨਾ ਬੋਲੀ ਕੋਈ ਗਲਤ ਨਾ ਵੇਦਾ ਕਰੇ ਤੇ ਨਾਲੇ ਆਜੀ ਮੁੜ ਕੇ ਅਸਰ ਝਕਾੜੀ ਕੀ ਹੋਈ ਆ ਕਿ ਆਹ ਜਿਹੜੇ ਅਸੀਂ ਚਿੱਟੇ ਕੱਪੜੇ ਪਾਏ ਆ ਇਹਦਾ ਨਾ ਲੋਕਾਂ ਚ ਘਰੋਸਾ ਉੱਠਿਆ ਹੋਇਆ ਕੁਝ ਕੁ ਸਮੇਂ ਤੋਂ ਸਾਡੇ ਲੀਡਰਾਂ ਨੇ ਆਪਣੇ ਮੋਟਰਾਂ ਦੇ ਨਾਲ ਐਵੇਂ ਵੈਦਾ ਖਲਾਫੀ ਕੀਤੀ ਹੈ ਗੱਲਾਂ ਵੱਟੀਆਂ ਵੱਟੀਆਂ ਕਰਕੇ ਮੋਟੋ ਘਰ ਨਾ ਸਕੇ ਔਰ ਵਾਪਸ ਆਣ ਕੇ ਲੋਕਾਂ ਦੇ ਨਾਲ ਦਵਾਰਾ ਉਹਨਾਂ ਦੀ ਕਚਹਿਰੀ ਚ ਮੁੜ ਕੇ ਕਿ ਜਦੋਂ ਤੁਸੀਂ ਕੰਮ ਨਹੀਂ ਕਰ ਸਕਦੇ ਫਿਰ ਥੋੜੀ ਸੰਗ ਵੀ ਆਉਂਦੀ ਹੈ ਵੀ ਕਿ ਕੀ ਮੂੰਹ ਲੈ ਕੇ ਜਾਊਂਗਾ ਕੁਛ ਇਹਦੀ ਨੂੰ ਜਾਣ ਬਣ ਗਿਆ ਕਿ ਚਲ ਕੋਈ ਨਹੀਂ ਲੋਕਾਂ ਨੇ ਪਾਕੀਆਂ ਵੋਟਾਂ ਅਖੀਰਲੇ ਸਾਲ ਜਾ ਕੇ ਦੇਖਦਾਂਗੇ ਪਹਿਲੇ 2 ਸਾਲ ਥੋੜੇ ਸੁਸਤ ਹੋ ਜਾਂਦੇ ਤੇ 2-3 ਸਾਲ ਔਰ ਇੱਕ ਇਹਦੇ ਚ ਮੁਕਤਾ ਇਹ ਵੀ ਆ ਅੱਜ ਰਾਜਨੀਤੀ ਜਿਹੜੀ ਆ ਇਹਨੂੰ ਬਹੁਤ ਵੱਡੀ ਤਰ੍ਹਾਂ ਦੇ ਵਿੱਚ ਲੋਕਾਂ ਨੇ ਇਹਨੂੰ ਧੰਦਾ ਵੀ ਬਣਾਇਆ ਹੋਇਆ ਹੈ ਇਹ ਸੇਵਾ ਭਾਵਨਾ ਘਟਿਆ ਕਿ ਧੰਦੇ ਆਲੇ ਬਹੁਤ ਵਿੱਚ ਵੜ ਗਏ ਇਹਨੂੰ ਤੁਸੀਂ ਦੇਖੋਗੇ ਪੋਲਿਟੀਕਲ ਬੰਦਿਆਂ ਦੇ ਬੜੇ ਵੱਡੇ ਵੱਡੇ ਵਪਾਰੀ ਆ ਗਏ ਨੇ ਖੰਡ ਮਿੱਲਾਂ ਆਲੇ ਆ ਗਏ ਸ਼ਰਾਬ ਦੀਆਂ ਮਿੱਲਾਂ ਆਲੇ ਦੇ ਵੜ ਗਏ ਬੜੇ ਵੱਡੇ ਪੰਜ ਸਾਰੇ ਹੋਟਲ ਬਣਾ ਲੈ ਲੋਕਾਂ ਨੇ ਇਸ ਕਰਕੇ ਜਿਹੜਾ ਵੀ ਕੋਈ ਧੰਦੇ ਦੀ ਨੀਤ ਨਾਲ ਕੰਮ ਕਰੇਗਾ ਰਾਜਨੀਤੀ 'ਚ ਉਹ ਤੁਹਾਡਾ ਕਿਉਂ ਸਵਾਰੂਗਾ ਵਰਸ ਕਰੋ ਇੱਕ ਐਮਐਲਏ ਨੇ ਰੁਪਈਆ 3-4 ਕਰੋੜ ਖਰਚ ਕੇ ਐਮਐਲਏ ਬਣਿਆ ਫਿਰ ਐਡਾ ਤਾਂ ਉਹ ਸੇਵਾ ਭਾਵਨਾਤ ਨਹੀਂ ਕੀ ਕਿ ਹਰ ਵਾਰੀ ਕੋਰ 5-7 ਕਰੋੜ ਰੁਪਈਆ ਲੁਟਾਇਆ ਕਰੇ ਤੇ ਫਿਰ ਤੁਹਾਡੇ ਵਾਸਤੇ ਕੰਮ ਕਰੇ ਉਹ ਕੀ ਕਰਦਾ ਤੁਹਾਡੇ ਉੱਤੇ 3-4 ਕਰੋੜ ਨਟਾ ਕੇ ఎలక్షన్ জিতିକే ముర్తి ਅਗਰ ਦਾ ਲੱਜੇ ਮੰਤਰੀ ਬਣ ਜੇ ਤੇ ਫਿਰ ਉਹਦਾ ਕਈ ਕੋਣਾ ਪੈਸੇ ਕਮਾਉਂਦਾ ਤੇ ਪੈਸੇ ਜੇਬਾਂ ਜੋ ਆਪਣੇ ਜਾਂਦੇ ਆਲਟੀਮੇਟਲੀ ਚਾਹੇ ਜਿੰਨਾ ਦੀ ਵੀ ਰਿਸ਼ਵਤ ਤੁਸੀਂ ਗਿਰ ਲੋ ਉਹ ਆਪਣੇ ਵਿੱਚੋਂ ਹੀ ਜਾਣੀ ਇਸ ਕਰਕੇ ਇੱਕ ਵਾਰ ਇਹ ਬਾਣੀਤ ਹੋ ਗਈ ਕਿ ਇਹਦੇ ਚ ਰਾਜਨੀਤੀ ਨੂੰ ਇੱਕ ਕਿਸਮ ਦਾ ਵਪਾਰ ਬਣਾ ਲਿਆ ਪੋਲਿਟਿਕਲ ਬੰਦਿਆਂ ਨੇ ਥੋੜੇ ਬੰਦੇ ਹੈਗੇ ਨੇ ਜਿਹੜੇ ਹਲੇ ਵੀ ਇਸ ਨੂੰ ਸੇਵਾ ਭਾਵਨਾ ਨਾਲ ਇਮਾਨਦਾਰੀ ਨਾਲ ਕਰਦੇ ਨੇ ਸ਼ਾਇਦ ਇਹੋ ਹਲੇ ਰੇਡ ਦਾ ਰੂਡ ਦਾ ਸਿਸਟਮ ਤੋੜਿਆ ਨਾ ਦੂਸਰੋਂ ਪੰਜਾਬ ਜਿਹੜਾ ਵਾ ਇਹ ਦੇਸ਼ ਦਾ ਇੱਕ ਨੰਬਰ ਸੂਬਾ ਸੀ ਆਪਣੇ ਨੇਰੇ ਤੇਰੇ ਵੀ ਕੋਈ ਨਹੀਂ ਸੀ ਕਿਉਂਕਿ ਉਹਨਾਂ ਨੇ ਇੱਕ ਨੰਬਰ ਦੇ ਪਿੱਛੇ ਰੂਡ ਇਹ ਕਿਦੇ ਥੱਲੇ ਅਚੋਤੋਂ ਬਣੰਨੇ ਆ ਨਾ ਆਪ ਤੁਸੀਂ ਅਚੋਤ ਕਿਉਂ ਬੱਚੇ ਜੋ ਬੱਚੇ ਅਚੋਤ ਕਿਉਂ ਸਾਡੇ ਨੇਰੇ ਤੇਰੇ ਵੀ ਕੋਈ ਨਹੀਂ ਸੀ ਔਰ ਮੈਂ 1985 ਚ ਆਪਣੀ ਵਿੱਦਿਆ ਖਤਮ ਕਰ ਰਿਹਾ ਸੀ ਕਾਲਜ ਦੇ ਮੇਰੇ ਪਿਤਾ ਜੀ ਸਰਦਾਰ ਸੁਖਿੰਦਰ ਸਿੰਘ ਤੁਹਾਡੇ ਨਕਰ ਦਾ ਸਤਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਸਾਹਿਬ ਇਕੱਠੇ ਸੀ ਅਕਾਲੀ ਦਲ ਵਿੱਚ ਅੱਗੇ ਪਿੱਛੇ ਮਿਨਿਸਟਰ ਹੋਇਆ ਕਰਦੇ ਸੀਗੇ ਤੇ 85 ਵਿੱਚ ਸਾਡੀ ਸਟੇਟ ਦੇ ਉੱਤੇ ਪੰਜਾਬ ਤੇ ਕੋਈ ਕਰਜ਼ਾ ਨਹੀਂ ਸੀ ਹੈ ਅੰਗਰੇਜ਼ੀ ਚ ਕੀ ਹੈ ਰੈਵਨਿਊ ਸਰਪਲਸ ਸਟੇਟ ਸੀ ਪਿਛਲੇ 4 ਦਹਾਕੇ ਅੱਛਾ ਜੋ ਗੁਜ਼ਾਰ ਹੋਇਆ ਅੱਜ ਅਸੀਂ ਕਿੱਥੇ ਖੜੇ ਆ ਲਗਭਗ 3 ਲੱਖ ਕਰੋੜ ਦਾ 3.5 ਲੱਖ ਕਰੋੜ ਦੇ ਕਰਜ਼ੇ 'ਚ ਖੜੇ ਆ 3.5 ਲੱਖ ਕਰੋੜ ਇਹਦਾ ਵਿਆਜ ਕਿੰਨਾ ਪੜ ਰਿਹਾ ਸੀ ਲਗਭਗ 31 31000 ਕਰੋੜ ਅੱਛਾ ਇਹ ਜਿਹੜੇ ਮਸ਼ੇ ਆ ਪਰਛਾਚਾਰ ਤੇ ਸਾਰਾ ਗੰਦ ਇਹ ਹੁਣ ਪਿੱਛੇ ਪਿਆ ਹੋਆ ਕੋਲ 84 ਵਿੱਚ ਮੈਨੂੰ ਅੱਛੀ ਤਰ੍ਹਾਂ ਯਾਦ ਆ ਕੋਈ ਚੱਟੇ ਦਾ ਨਾਮੋ ਨਿਸ਼ਾਨ ਨਹੀਂ ਸ਼ਰਾਬ ਪੀਦੇ ਸੀ ਕੋਕੀ ਪਰ ਉਹ ਵੀ ਕੋਈ ਤਾਂ ਨਹੀਂ ਸੀ ਵੀ ਇਸ ਲੈਵਲ ਦੇ ਉੱਤੇ ਚੱਲੇਗੀ ਸੀ ਕਿ ਪੈਸਾ ਦੇ ਵਿੱਚ ਭੜਲੇ ਪੈ ਰਹੇ ਨੇ ਡੀ ਜੇ ਵੱਜ ਰਹੇ ਨੇ ਸਾਦਾ ਜਿਹਾ ਕੰਮ ਸੀਗਾ ਮੈਂ ਆ ਵੀ ਸਾਦੇ ਸੀ ਇਹੜਾ ਸੇਨਾ ਵੀ ਠੀਕ ਸੀਗਾ ਕਿ 40 50 ਸਾਲ ਵਿੱਚ ਐਸੀ ਪਰਮਟ ਆਈ ਕਿ ਆਪਾਂ ਅੱਜ ਇਸ ਦੇਸ਼ ਵਿੱਚ ਖੇਤਰੀ ਗਦਰ ਚਾਕੇ ਖੜੇ ਹੋ ਗਏ ਔਰ ਇਹਨਾਂ ਸਿੱਤੇ ਸਿੱਤੇ ਜੁਮੇਵਾਰ ਅਕਸ਼ਤ ਜੀ ਨੇ ਰਾਜ ਕੀਤਾ ਤੁਹਾਨੂੰ ਦਾ ਕੋਈ ਕਸੂਰ ਨਹੀਂਗਾ ਉਸ ਦਾ ਪਹਿਲਾਂ ਵੀ ਮਿਹਰਤ ਕਰਦੇ ਸੀ ਹੁਣ ਵੀ ਮਿਹਰਤ ਕਰਦੇ ਆ ਤੁਸੀਂ ਪਹਿਲਾਂ ਵੀ ਟੈਕਸ ਦਿੰਦੇ ਸੀਗੇ ਹੁਣ ਵੀ ਟੈਕਸ ਦਿੰਦੇ ਹੋ ਟੈਕਸ ਮਤਲਬ ਇਨਕਮ ਟੈਕਸ ਨਹੀਂ ਪਰ ਤੁਸੀਂ ਸਾਬਣ ਤੇਲ ਸਕੂਟਰ ਟਰੈਕਟਰ ਡੀਜ਼ਲ ਪੈਟਰੋਲ ਰਾਸ਼ਨ ਹਰ ਇੱਕ ਚੀਜ਼ ਤੇ ਜੀਐਸਟੀ ਦਿੰਦੇ ਹੋ ਤੇ ਮੇਰਾ ਸਾਬ ਹੈ ਕਿ ਰਾਜ ਕਰਨ ਵਾਲੀ ਜਿਹੜੀ ਰਾਜ ਕਰਨ ਵਾਲੀ ਜਵਾਬ ਰਾਜ ਕਰਨ ਬਾਅਦ ਸੀ ਤੇ ਉਹਨਾਂ ਦਾ ਕਸੂਰ ਸੀ ਬੜਾ ਵੱਜਣਾ ਤੁਰ ਮਗਰ ਨੇ ਪਹੁੰਚ ਮਾੜੇ ਹੋਏ ਅਕਾਲੀ ਮਾੜੇ ਸੀ ਕਾਂਗਰਸੀ ਮਾੜੇ ਸੀ ਤੇ ਲੋਕਾਂ ਨੇ ਉਹਨਾਂ ਨੂੰ ਸਜ਼ਾ ਵੀ ਦਿੱਤੀ ਉਹਨਾਂ ਨੂੰ ਪਿਛਲੀ ਵਾਰ 2022 ਚ 14 ਅਵਾਰਸਤੀ ਕਰੋਗੇ ਤੁਸੀਂ ਉਹਨਾਂ ਨੇ 2022 ਦੇ ਵਿੱਚ ਸਜ਼ਾ ਵੀ ਦਿੱਤੀ ਔਰ ਸਾਰੀਆਂ ਪ੍ਰਾਣੀਆਂ ਪਾਰਟੀਆਂ ਨੂੰ ਕੱਢ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਔਰ ਬਣਾਈ ਵੀ ਕਿਤੇ 58 60 ਅਪੇਲੀਆਂ ਦੀ ਨਹੀਂ ਕ੍ਰਾਈਮੀ तकरीबन 92 ਐਮਐਲਏ اور بڑی ਉਮੀਦਾਂ ਬਣਾਈ ਕਿ ਉਹਨਾਂ ਨੇ ਵੀ ਬੜੇ ਬਿਆਦੇ ਕਿ ਕਿ ਅਸੀਂ ਬਹੁਤ ਵਧੀਆ ਰਾਜਨੀਤੀ ਕਰਾਂਗੇ ਸਾਫ਼ ਸੁਥਰੀ ਕਰਾਂਗੇ ਪੈਸੇ ਵਾਲੇ ਨਹੀਂ ਕਰਾਂਗੇ ਅਸੀਂ ਕੋਈ ਨਾ ਕੋਈ ਮਿਆਰ ਰੱਖਾਂਗੇ ਪਰ ਦੋਸਤੋ ਦੋ ਸਾਲਾਂ ਦੇ ਵਿੱਚ ਜਿਹੜਾ ਅਕਾਲੀਆਂ ਨੇ ਤੇ ਕਾਂਗਰਸ ਨੇ 40 50 ਸਾਲਾਂ ਤੋਂ ਲੋਕਾਂ ਨੂੰ ਨਿਰਾਸ਼ ਕੀਤਾ ਇਹਨਾਂ ਨੇ ਦੋ ਸਾਲਾਂ 'ਚ ਕਰ ਦਿੱਤਾ ਹਰ ਆਪਣਾ ਵੈਦਾ ਜੋ ਵੈਦਾ ਕੀਤਾ ਉਸੇ ਨੂੰ ਪਹਿਲਾ ਤੋੜਿਆ ਲੋਕਾਂ ਦੀ ਕਿਚੈਰੀ ਦੇ ਸਾਹਮਣੇ ਅੱਖੇ ਜੀ ਅਸੀਂ ਤਾਂ ਵੀਆਈਪੀ ਕਲਚਰ ਖਤਮ ਕਰਾਂਗੇ ਅੱਜ ਮੇਰਾ ਖਿਆਲ ਹੈ ਜਿੰਨਾ ਵੀਆਈਪੀ ਕਲਚਰ ਭਗਵੰਤ ਮਾਨ ਕੇਜਲੀਵਾਲ ਜਿਹਨੇ ਸ਼ਾਨੋ ਸ਼ੌਕਤ ਨਾਲ 6 ਡੇ ਦਾ ਅਮਰਿੰਦਰ ਸਿੰਘ ਰਜਵੜਾ ਸੀਗਾ ਉਹਨੇ ਵੀ ਨਹੀਂ ਕੀਤਾ ਉਹਦਾ ਜੰਮਿਆ ਵਾਲਾ ਰਜਵੜਾ ਸੀਗਾ ਇਹ ਤਾਂ ਕੱਲ ਪਰਸੋਂ ਸਾਦੇ ਦੇ ਘਰਾਂ ਚੋਂ ਉੱਠ ਕੇ ਹਜ਼ਾਰ ਹਜ਼ਾਰ ਕਰਨ ਲੈ ਕੇ ਘੁੰਮਦਾ ਭਗਵਾਨ 1000 ਆਟੋਯੋਟਾ ਲੈਕਸਸ ਗੱਡੀਆਂ ਜਿਹੜੀਆਂ 5-5 ਕਰੋੜ ਦੀਆਂ ਝੂਠਦੇ ਨੇ ਸਾਰਾ ਟੱਪਰ ਵਿੱਚੇ ਮਾਤਾ ਜੀ ਚੜ੍ਹੇ ਹੋਏ ਨੇ ਉਹ ਭੈਣ ਜੀ ਅਲੱਗ ਲਈ ਫਿਰਦੇ ਨੇ ਸੋਨਿਆ ਨਾਲ ਲੱਤੇ ਪੈਣੇ ਪਤਾ ਨਹੀਂ ਕਿੱਥੋਂ ਆ ਗਿਆ ਸੋਨਾ ਆ ਸੋਲੀਆਂ ਬਾਵਾ ਪੜੀਆਂ ਪਈਆਂ ਨੇ ਕੇਜਰੀਵਾਲ ਸਾਹਿਬ 50-50 ਕਰੋੜ ਦੀਆਂ ਦੇ ਸਰਕਾਰੀ ਘਰ ਜਿਹੜਾ ਉੱਥੇ 50 ਕਰੋੜ ਰੁਪਈਆ ਹੋਰ ਖਰਚ ਕੀਤਾ ਉੱਥੇ ਉਹਦਾ ਨਾਮ ਪੈ ਗਿਆ ਸ਼ੀਸ਼ ਮਹਿਲ ਇਹ ਤਾਂ ਕਿਸੇ ਦਿੱਲੀ ਦੇ ਮੁੱਖ ਮੰਤਰੀ ਨੇ ਕੀਤਾ ਨਹੀਂ ਸੀਗਾ ਇਸ ਤਰ੍ਹਾਂ ਕਰਕੇ ਉਹਨਾਂ ਨੇ ਜੋ ਆਪਣੇ ਸੁੰਝੀਓ ਤੋੜੇ ਫਿਰ ਕਹਿੰਦੇ ਜੀ ਅਸੀਂ ਤਾਂ ਸਾਡੇ ਜੇ ਬੰਦਿਆਂ ਨੂੰ ਅੱਗੇ ਲੈ ਕੇ ਆਇਆ ਕਰਾਂਗੇ ਰਾਜਨੀਤੀ 'ਚ ਚੋ ਪਹਿਲਾਂ ਇੱਕ ਆ ਸਕੂਟਰ ਵਾਲੀ ਕੁੜੀ ਲੈਣ ਦੀ ਭਰਾਜ ਦਿਖਾਉਣ ਵਾਸਤੇ ਇੱਕ ਗੁਲਾਬ ਸੀ ਮੁਗੋ ਕੇ ਮੋਬਾਈਲ ਆਣਾ ਚੱਕ ਲਿਆਂਦਾ ਅੰਜ ਸੱਤ ਹੋਰ ਇਦਾਂ ਦੇ ਲੈ ਆਂਦੇ ਪਰ ਹੁਣੇ ਸਾਰੇ ਵੀਆਈਪੀ ਬਣੇ ਹੋਏ ਨੇ ਸਾਰੇ ਕਮਾਂਡੋ ਚੱਤੀ ਫਿਰਦੇ ਨੇ ਸਾਰੇ ਔਰ ਗੁੱਤਰ ਮਹਰਮਾਰਕੇ ਤੁਹਾਡੇ ਲੋਕਾਂ ਦੇ ਲੰਗਦੇ ਨੇ ਇੱਕ ਤਾਂ ਇਹਨਾਂ ਨੇ ਵੱਡਾ ਵਾਦਾ ਆਪਣਾ ਇਹ ਛੋੜਿਆ ਲੋਕੀ ਤਾਂ ਕਿ ਸੀਗੇ ਲੋਕੀ ਚਾਹੁੰਦੇ ਸੀਗੇ ਕਿ ਯਾਰ ਜਦੋਂ ਅਸੀਂ ਰਹਿੰਦੇ ਆਂ ਇਹ ਦੇ ਮੇੜੇ ਤੇ ਰਹੋ ਚਲੋ 2-4 ਗੱਮਾਂ ਵਿੱਚ ਰੱਖ ਲੋ ਮੁੱਖ ਮੰਤਰੀ ਆ ਤੂੰ 5-7 ਗੱਡੀਆਂ ਰੱਖ ਲੈ ਪੁਲਿਸ ਦੇ ਅੱਗੇ ਪਿੱਛੇ 100 ਗੱਡੀ ਦੀ ਕੀ ਲੋੜ ਹੈ ਜੀਆ ਦੂਸਰਾ ਇਹਨੇ ਵਾਦਾ ਤੋੜਿਆ ਜਿਹੜਾ ਕਹਿੰਦੇ ਸੀਗੇ ਕਿ ਅਸੀਂ ਵਿਕਰਮ ਪੁੱਛ ਕੇ ਕੰਮ ਕਰਾਂਗੇ ਪੰਜਾਬ ਦੇ ਲੋਕਾਂ ਨੂੰ ਕੰਮ ਪੁੱਛ ਕੇ ਹਰ ਕਰਾਂਗੇ ਉਹਨੂੰ ਕਹਿੰਦੇ ਸੀ ਇਹ ਸਵਰਾਜ ਮੋਡਲ ਹੈ ਅੱਛਾ 92 ਜਿੱਤੇ ਇਹਨਾਂ ਦੇ 7 ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਪੰਜਾਬ ਚ ਜਿਹੜੇ ਐਮਐਲਏ ਨੇ ਛੁੜਦੇ ਸੀ ਦੋਸਤੋ ਕੌਣ ਛੁੜਿਆ ਕੋਈ ਚੰਗਾ ਪੰਜਾਬ ਦਾ ਬੁੱਧੀਜੀਵੀ ਨੇ ਛੁੜਿਆ ਕੋਈ ਚੰਗਾ ਝਾਰੂ ਦਾ ਪੜਿਆ ਲਿਖਿਆ ਨੌਜਵਾਨ ਕੋਈ ਪੀਐਚਡੀ ਕੋਈ ਅੱਛਾ ਮੁੰਡਾ ਜਿਹੜਾ ਰਾਜ ਸਭਾ ਚ ਬੋਲਦਾ ਕੋਈ ਪੰਜਾਬ ਦਾ ਕੋਈ ਲਿਖਾਰੀ ਛੁੜ ਲੈਂਦੇ ਕੋਈ ਚੰਗਾ ਕਿਸਾਨ ਆਪੂ ਛੁੜ ਲੈਂਦੇ ਜਿਹੜਾ ਰਾਜ ਸਭਾ ਜਾ ਕੇ ਗੱਲ ਕਰਦਾ ਕੌਣ ਚੁਣਿਆ ਰਾਜ ਸਭਾ ਅਸ਼ੋਕ ਮਿੱਤਲ ਕੌਣ ਹੈ ਇਹ लवली ਯੂਨੀਵਰਸਿਟੀ ਸਾਡੇ ਜਰੰਦਰ ਦੀ 660 ਕਿੰਦੇ ਦਾ ਮਾਲਕ 25000 ਕਰੋੜ ਦੀ ਯੂਨੀਵਰਸਿਟੀ ਉਹਦੇ ਪੈਸੇ ਦਿੱਤੇ ਕੇਜਰੀਵਾਲ ਨੂੰ ਤੇ ਰਾਜ ਸਭਾ ਦਾ ਮੈਂਬਰ ਬਣ ਗਿਆ ਇੱਕ ਬਣਾਇਆ ਇਹਨਾਂ ਨੇ ਲੁਧਿਆਣੇ ਦਾ ਸੰਜੀਵ ਰੋਲਾ ਕਾਰੋਬਾਰੀ ਬਿਲਡਰ ਮੋਗਨਾਇਜ਼ਰ ਔਰ ਜਿਹੜੇ 40-50 ਮੰਜ਼ਲੇ ਫਲੈਟ ਬਣਾਉਂਦੇ ਨੇ ਫਿਤੀ ਰਹਿੰਦਾ ਫੋਮੜਾ ਤੇ ਕਿੱਦਾਂ ਬਣ ਗਏ ਤੁਹਾਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਸਾਰੀਆਂ ਪਾਰਟੀਆਂ ਇਹ ਚੱਲਦਾ ਕੰਮ ਪਰ ਕੇਜਰੀਵਾਲ ਨੇ ਕਿਉਂ ਚਲਾਇਆ বুঝ ਗਿਆ ਨਾ ਬਾੜੀਆਂ ਸੀ ਬੜੇ ਗੰਦੇ ਸੀ ਤੁਹਾਨੂੰ ਪਤਾ ਦਿੱਲੀ ਦੇ ਵਿੱਚ ਰਾਜ ਸਭਾ ਦੀ ਸੀਟ 100 ਕਰੋੜ ਰੁਪਏ ਨੂੰ ਵਿਕਦੀ ਹੈ ਜਿਹੜੇ ਅਮੀਰ ਆਦਮੀ ਬੈਠੇ ਨਾ ਆਪਣੇ ਇਥੇ ਵਿਲਾ ਲਵਾਉਣ ਵਾਸਤੇ ਐਮਪੀ ਰਾਜ ਸਭਾ ਕਹਿਣਾ ਕੋਰਨਾ ਆ ਜਿਹੜਾ ਸ਼ੋਭ ਮਿੱਤਰ ਮੈਂ ਨਾਮ ਲਿਆ ਸੰਜੀਵ ਰੋਵਾ ਤੁਸੀਂ ਤਾਂ ਜਾਣਦੇ ਵੀ ਲਿਗੇ ਉਹ ਕਦੀ ਬੋਲੇ ਵੀ ਨਹੀਂ ਪੰਜਾਬ ਦੇ ਵਾਸਤੇ ਇਹਨਾਂ ਦੇ ਪੈਸੇ ਲੈ ਕੇ ਐਮਪੀ ਬਣਨ। ਅੱਛਾ ਅਗਲੇ ਬਣਾਇਆ ਰਾਗਵ ਚੱਡਾ। ਇੱਕ ਬਣਾਇਆ ਸੰਦੀਪ ਪਾਠਕ ਜਿਹੜੇ ਪੰਜਾਬੀ ਸਾਈਨ ਵੀ ਨਹੀਂ ਕਰ ਸਕਦੇ। ਲਿਖਣਾ ਪੜ੍ਹਨਾ ਤਾਂ ਬਹੁਤ ਹੀ ਦੂਰ ਦੀ ਗੱਲ ਆ। ਪੰਜਾਬੀ 'ਚ ਸਾਈਨ ਇੱਕ ਸ਼ਬਦ ਨਹੀਂ ਬੋਲ ਸਕਦੇ। ਅੱਛਾ ਖੇਰੇ ਨੂੰ ਕਹਿੰਦੇ ਆ ਇਹਨਾਂ ਫਾਰਮ ਆ ਗਿਆ ਸਕੂਲ ਲੜ। ਉਹ ਅੰਦਰ ਦੇ ਹੋਗੇ ਜਿਹੜੇ ਦਿੱਲੀ ਜੰਮੇ ਚੈਨਰ ਪੰਜਾਬੀ ਨਹੀਂ ਆਉਂਦੀ ਜਿਹੜੇ ਪੰਜਾਬ ਦੀ ਕਦੀ ਖੜਨਗੇ ਨਹੀਂ ਜ਼ਿੰਦਗੀ 'ਚ।

ਉੱਥੇ ਜਾ ਕੇ ਮੈਂ ਛੋਟਾ ਜਿਹਾ ਮੌਲਾਕਾਤਾ ਕਰਕੇ ਆਉਣਾ ਹਾਂ ਅਸੀਂ ਬਾਹਰ ਲਿਓਗੇ ਜਿਹੜੇ ਰੋਜ਼ ਰਾਂ ਦੇ ਲੋਕਾਂ ਦੇ ਵਾਸਤੇ ਜਿਹੜੇ ਕਿਸਾਨਾਂ ਨੇ ਖੜਦੇ ਜਿਹੜੇ ਸਿੱਧੂ ਮੂਸੇਵਾਲੇ ਦੇ ਟੱਪਰਾਂ ਖੜਦੇ ਜਿਹੜੇ ਭਾਈ ਅਮਰਿਤਪਾਲ ਦੇ ਐਮਐਸਏ ਲਾਉਣ ਦਾ ਫਰੋਦ ਕਰਦੇ ਜਿਹੜੇ ਸ਼ੁਭਕਰਨ ਦੀ ਮੌਤ ਤੇ ਪਠੰਡੇ ਪਹੁੰਚ ਕੇ ਉਹਦੀ ਮਦਦ ਕਰਦੇ ਅਸੀਂ ਬਾਹਰ ਲਿਓਗੇ ਤੇ ਰਾਗਵ ਛੱਡਾ ਤੇ ਸੰਦੀਪ ਪਾਟਕ ਮੀਡੀਆ ਦੇ ਨਾਂ ਤੰਦਰੇ ਹੋ ਗਏ ਆ ਉਵਾਵ ਬਲੇ ਸ਼ਰੂ ਐਡੇ ਝੁੱਠੇ ਤੁਸੀਂ ਆ ਤੁਹਾਨੂੰ ਕੋਈ ਸ਼ਰਮ ਵੀ ਐ ਨਹੀਂ ਇੱਕ ਤਾਂ ਆਦਮੀ ਹੁੰਦਾ ਨਾ ਜੋ ਝੂਠ ਬੋਲਦਾ ਉਹ ਥੋੜਾ ਸੰਕੇ ਬੋਲਦਾ ਤੇ ਝੂਠੇ ਬੜੇ ਸਾਤੀਆਂ ਚੌੜੀਆਂ ਕਰਕੇ ਬੋਲਦੇ ਨੇ ਕੱਲ ਕੋ ਸੋ ਭਗਵਾਨਤ ਮਿੱਕਲੀ ਗਾ ਰਿਹਾ ਸੀ ਮੇਰੇ ਵੀਰੋ ਬੱਚੋ ਕੀ ਮੇਰੇ ਦੋਸਤੋ ਦੱਸੋ ਜਨਾ ਪੰਜਾਬ ਦਾ ਮੁੱਖ ਮੰਤਰੀ ਕੌਣ ਹੋਇਆ ਪ੍ਰਤਾਪ ਸਿੰਘ ਕੈਰੋਂ ਵਿਦੇਸ਼ੋਂ ਪੜ੍ਹ ਕੇ ਆਜੀ ਐਸਸੀਪੀਸੀ ਨੇ ਪੜਾਇਆ ਸੀ ਮੈਂ ਖੱਚਾ ਕੌਣ ਹੋਇਆ ਪਰ ਪੰਜਾਬ ਦਾ ਵਿੱਖ ਮੰਤਰੀ ਜਸਟਿਸ ਗੁਰਨਾਮ ਸਿੰਘ ਸਾਬਕਾ ਜੱਜ ਹਾਈ ਕੋਰਟ ਦਾ ਅੱਛੀ ਗੱਲ ਅੱਛੀ ਤਮੀਜ਼ ਸੋਹਣਿਆ ਵਿਧਾਨ ਸਭਾ ਦੀ ਗੱਲਾਂ ਉਸ ਤੋਂ ਬਾਅਦ ਜਿਹੜੇ ਵੀ ਸਾਡੇ ਗੁਰਮੁਖ ਸਿੰਘ ਮੁਸਾਫਰ ਬਣੇ ਚਾਹੇ ਲక్ష్మణ ਸਿੰਘ ਗੇਲ ਬਣਿਆ ਉਸ ਸੜਕਾਂ ਦਾ ਮੰਤਰੀ ਕਿਹਾ ਆ ਜਿਹੜੀਆਂ ਪਿੰਡਾਂਾਂ ਸੜਕਾਂ ਲੱਗੀਆਂ ਨੇ ਨਾ ਤੇ ਲక్ష్మణ ਸਿੰਘ ਗੇਲ ਬਣਾ ਕੇ ਗਿਆ ਰਿਹਾ ਉਹ 6 ਮਹੀਨੇ ਸੀਗਾ ਸਾਲ ਪੱਧਿਆ ਬੰਦੇ ਸਾਡਾ ਇੱਕ ਮਿਸਟਰ ਹੋਇਆ ਕਰਦਾ ਸੀ ਪੰਜਾਬ ਦਾ ਟਾਡੇ ਵਾਲੇ ਪਾਸੋਂ ਸੀ ਗਿਆਨੀ ਗੁਰਤਾਰ ਸਿੰਘ ਉਹ ਕਦੀ ਕਾਗਰਸ ਵੱਲੋਂ ਮੰਤਰੀ ਬਣ ਜਾਂਦਾ ਸੀ ਕਦੀ ਆਗਰਸ ਵੱਲੋਂ ਬਣ ਜਾਂਦਾ ਸੀ ਬਹੁਤ ਇਮਾਨਦਾਰ ਬੰਦਾ ਸੀ ਉਹ ਤੇ ਲੋਕਾਂ ਨੇ ਕੋਈ ਛੱਟ ਨਹੀਂ ਕੀਤਾ ਉਹ ਕਹਿੰਦੇ ਸਾਡੇ ਉਹ ਤੂੰ ਕਾਗਰਸ ਰਹਿ ਤੂੰ ਕਾਂਗਰਸ ਰਹਿ ਤੂੰ ਹੈ ਤਾਂ ਪੰਜਾਬ ਦਾ ਵਾ ਉਹਦੇ ਨਾਮ ਤੇ ਯਾਦਗਾਰੀ ਕਾਲਜ ਬਣਿਆ ਹੋਇਆ ਟਾਡੇ ਛੱਤ ਉਹਨੇ ਦੇ ਪਰਮਾਰਸ਼ੀਮ ਵੀ ਦੇਖੀ ਆਪਣੇ ਕਾਲਜ ਨੂੰ ਔਰ ਕਿੱਡਾ ਸਾਥਾ ਸੀਗਾ ਉਹ ਕਹਿੰਦੇ ਨੇ ਮੇਰੇ ਪਿਤਾ ਜੀ ਸਰਦਾਰ ਸੁਜਿੰਦਰ ਸਿੰਘ ਵਸਦੇ ਕਹਿੰਦੇ ਜਦੋਂ ਮਨਿਸਟਰ ਸੀਗਾ ਉਹ ਸੈਕਟਰੀ ਦੇ ਨਾਮ ਦਾ ਸਰਕਾਰੀ ਦਫਤਰ ਚੰਡੀਗੜ੍ਹ ਚ ਉਥੇ ਪਜਾਮਾ ਟੰਗ ਕੇ ਮੋਢੇ ਤੇ ਕਿਸੇ ਨੇ ਚੱਲ ਜਾਂਦਾ ਸੀਗਾ ਇੱਧਾਂ ਦੇ ਬੰਦੇ ਆਪਣੇ ਪੰਜਾਬ ਦੇ ਸੀ ਇੱਕ ਆ ਮੂਰਖ ਬੰਦਾ ਜਿਹੜਾ ਕਿ ਕਿਲੀਆਂ ਘਾੜਿਆ ਵਾ ਮਜ਼ਾਕ ਕਰ ਰਿਹਾ ਵਿਧਾਨ ਸਭਾ ਤੋਂ ਮੂੜਾ ਕੱਢ ਕੇ ਇੱਧਾਂ ਚਿਰ ਚਿਰ ਕੇ ਜਿੱਦਾਂ ਕੋੜ ਦੇ ਗੁੰਡੇ ਹੁੰਦੇ ਨੇ ਇਹਦੇ ਵਿਧਾਨ ਇਹਨੇ ਮੁੱਖ ਮੰਤਰੀ ਦੇ ਅਹੁਦੇ ਦਾ ਮੁਰਾਦਾਇ ਖਤਮ ਕਰ ਦਿੱਤੀ ਮੈਂ ਲੈ ਉਹ ਆ ਬਾਦਲ ਤੇ ਕੈਪਟਨ ਸਾਹਿਬ ਕਿੱਡੇ ਮਾਰੇ ਹੋਣ ਉਹਨਾਂ ਨੂੰ ਫਿਰ ਵੀ ਰੋਕੀ ਕਹਿੰਦੇ ਆ ਬਾਦਲ ਸਾਹਿਬ ਆ ਰਹੇ ਨੇ ਜੀ ਅੱਗੇ ਕੈਪਟਨ ਸਾਹਿਬ ਆ ਰਹੇ ਨੇ ਜੀ ਭਗਵੰਤਾ ਨਾਮ ਕੀ ਲੈਣੇ ਰੋਕੀ ਦੇਖੋ ਉਹ ਨੰਗ ਗਿਆ ਝੰਡ ਜੁਗਨੂ ਉਹ ਨੰਗ ਗਿਆ ਛੱਡਾ ਉਹ ਫਿਰਦਾ ਸ਼ਰਾਬੀ ਆ ਇਹਦੀ ਕਰਤੂਤ ਹੈ ਹਨ ਅੱਛਾ ਭੋਲੇ ਪਹਿਲਾਂ ਇੱਕ ਦਿਨ ਬਠਿੰਡੇ ਗਰਮੀ ਲੈ ਕਿਉਂ ਨੇ ਆ ਸਾਨੂੰ ਵੀ ਗਰਮੀ ਲੱਗਦੀ ਆ ਇੱਕ ਬੋਤਲ ਪਾਣੀ ਦੀ ਮੰਗਾਈ ਇਹ ਗਾਇਨਪੀਤੀ ਨੂੰ ਲਾ ਕੇ 180000 ਜੀਆ ਕੇ ਆਪਣੇ ਸੱਚ ਪਾ ਲਈ ਤੇ ਇਹ ਮਦਦ ਦਸਤਾਰ ਦਾ ਵੀ ਨਹੀਂ ਬੰਦਾ ਫਿਰ ਉਹਨਾਂ ਨੇ ਕਿਦਾਂ ਦੇ ਨਿਸ਼ਾਨੇ ਤੇ ਕਰ ਰਿਹਾ ਹੈ ਕੀ ਇਸਮਾਨ ਸ਼ਰਾਬੀ ਸਿਗਾ ਚੀਂਦਾ ਦਰੂਪੀ ਕੇ ਮਿਰਦਾ ਚੋਰੀ ਕਿੰਨ ਕੀ ਸਾਡੇ ਵਿਧਾਨ ਸਭਾ ਜਦੋਂ ਸਾਡੇ ਗੱਲ ਪੈਂਦਾ ਨਾ ਤੇ ਪਿੱਛੋਂ ਤਿੰਨ ਚਾਰ ਠੋਕ ਕਿਉਂ ਹੁੰਦਾ ਜਲਦੀ ਨਾ ਹੌਸਲਾ ਮਾਰ ਕੇ ਆਇ ਦੀ ਕਰਤੂਤਾਂ ਔਰ ਸਾਡਾ ਨਜ਼ਾਰਾ ਟੁੱਟ ਗਿਆ ਪੰਜਾਬ ਦਾ ਆਪਾਂ ਕਿੱਥੇ ਖੜੇ ਨਹੀਂਗੇ ਤਰ ਅੱਸ ਦੇਣਾ ਹਰ ਇੱਕ ਲੋਕਾਂ ਨੂੰ ਸੁਣੋ ਮੌਕਰੀਆਂ ਦੇ ਗੱਲ ਤੇ ਆਓ ਸਿੱਧੇ ਮੈਂ ਇੱਕ ਫਿਲ ਕਾਨੂੰਨ ਦਿੱਤਾ ਹੋਇਆ ਸਪੀਕਰ ਵਿਧਾਨ ਸਭਾ ਕੁਲਤਾਰ ਸੰਧਵਾ ਨੂੰ ਜਨਵਰੀ 2023 ਦਾ 1 ਸਾਲ ਹੋ ਚੱਲਿਆ ਕੋਈ ਜਦੋਂ ਮੈਂ ਤੀਜੀ ਵਾਲੀ ਐਮਐਲ ਬਣਿਆ ਅਸੀਂ ਨਾ ਪ੍ਰਧਾਨਕਾਰ ਆ ਅਸੀਂ ਕਾਨੂੰਨ ਬਣਾਉਣਾ ਸਾਡਾ ਸਹੀ ਕੰਮ ਆ ਪਾਣੀ ਪੁੱਛਰ ਵਗੈਰਾ ਰੱਖਣਾ ਇਹ ਸਾਡਾ ਕੰਮ ਨਹੀਂ ਆ ਜਦੋਂ ਮੈਂ ਸਾਰਾ ਦੇਖਿਆ ਮੈਂ ਕਿੰਨੇ ਕਰੋੜ ਵਾਦੀ ਆ ਪੰਜਾਬ ਦੀ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾਈ ਤੁਲੇ ਜਾਂਦੇ ਆ ਪਰ ਪਤਾ ਵਾ ਕਿ 70 75 ਲੱਖ ਪੰਜਾਬੀ ਵਿਦੇਸ਼ਾਂ ਨੂੰ ਜਾ ਚੁੱਕਾ ਵਾ ਔਰ ਹੁਣ ਤੁਹਾਡੇ ਵਾਲੇ ਵਾਸੀਓ ਵੀ ਬਹੁਤ ਫਰੈਂਡ ਹੋ ਗਿਆ ਫਟਾਫਟ ਮਾਈਗ੍ਰੇਸ਼ਨ ਕੋਰਸ ਕਰਕੇ ਕੈਨੇਡਾ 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 ਆਸਟ੍ਰੇਲੀਆ ਇਹਨੂੰ ਮੁਕਾ ਕੀ ਕਿਹਾ ਯਾਰ ਜੇ ਨਾ ਹੋਵੇ ਕੱਲ ਨੂੰ ਪੰਜਾਬ ਦੇ ਵਿੱਚ ਗੈਰ ਪੰਜਾਬੀ ਇੱਥੇ ਐਡੀ ਵੱਡੀ ਤਦਾਦ ਚ ਆ ਜਾਵੇ ਕਿ ਸਾਨੂੰ ਪਤਾ ਨਹੀਂ ਲੱਗੇ ਕੌਣ ਕਿੱਥੇ ਆ ਫਿਰ ਮੈਂ ਸਾਰਾ ਪੜਿਆ ਲਿਖਿਆ ਤੇ ਮੈਨੂੰ ਲੱਗਿਆ ਚੰਗਾ ਹਿਮਾਚਲ ਪ੍ਰਦੇਸ਼ ਦਾ ਇੱਕ ਕਾਨੂੰਨ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 59 ਸਾਲ ਪਹਿਲਾਂ ਹਿਮਾਚਲ ਨੇ ਕਾਨੂੰਨ ਬਣਾਇਆ ਕਿ ਵਿਦੇਸ਼ ਬਿਨਾਂ ਸ਼ਰਤ ਤੋਂ ਨਾ ਸਾਡੇ ਹਿਮਾਚਲ ਵਿੱਚ ਕੋਈ ਜ਼ਮੀਨ ਖਰੀਦ ਸਕੇ ਨਾ ਸਾਡੇ ਹਿਮਾਚਲ ਵਿੱਚ ਕੋਈ ਵੋਟਰ ਬਣ ਸਕੇ ਨਾ ਸਾਡੇ ਹਿਮਾਚਲ ਵਿੱਚ ਕੋਈ ਸਰਕਾਰੀ ਨੌਕਰੀ ਲੈ ਸਕੇ ਐਡਾ ਵਧੀਆ ਕਾਨੂੰਨ ਬਣਾਇਆ 59 ਸਾਲ ਪਹਿਲਾਂ ਉਹ ਮਾਰਚਰ ਬਚ ਗਿਆ ਇਹ ਕਹਾਇ ਮਾਰਚਰ ਦੇ ਜਿਹੜੇ ਦਿੱਲੀ ਬੰਬੇ ਕਲਕੱਤਾ ਦੇ ਵੀਰ ਆਦਮੀ ਹੁੰਦੇ ਸੀ ਕੁੰਮਣ ਉਹਨਾਂ ਨੇ ਸਾਰੇ ਚੱਕ ਲੈਣੇ ਸੀ ਬਾਗ ਬਹੁਤ ਛੋਟਾ ਮੌਸਮ ਐ ਬਹੁਤ ਛੋਣੀ ਉਹਨਾਂ ਦੇ ਜਿਹੜੇ ਬਾਗ ਬੀਜੇ ਨੇ ਪੰਜ ਪੰਜ ਸੱਤ ਸੱਤ ਵਿਕੇ ਵਿਕੇ ਜ਼ਿਮੀਦਾਰ ਉਹ ਸਾਰੇ ਉਹਨਾਂ ਦੇ ਚੱਕ ਕੇ ਤੇ ਖਿਵਾਚੀਆਂ ਨੂੰ ਉਹਨਾਂ ਦੇ ਬਾਗਾਂ ਵਿੱਚ ਨੌਕਰ ਬਣਾਉਣਾ ਸੀਗਾ ਨਹੀਂ ਜਾਣੇ ਕੋ ਚਾ ਮੁੱਖ ਮੰਤਰੀ ਸ਼ੋਸ਼ ਜਿਹੜੇ ਡਾਕਟਰ ਵਾਈਸ ਪਰਮਾਰ ਚੀਫ ਮਿਨਿਸਟਰ ਉਹ ਦੂਰ ਦੇ ਸ਼ਾਹ ਆਦਮੀ ਸੀ ਉਹਨੇ ਕਿਹਾ ਜੇ ਮੈਂ ਕਾਨੂੰਨ ਰਾਤਾ ਹਿਮਾਚਲ ਵੀ ਬਚ ਜਾਊ ਹਿਮਾਚਲੀ ਵੀ ਬਚ ਜਾਣਗੇ ਉਹਨਾਂ ਦੀ ਭਾਸ਼ਾ ਹਰ ਸੂਬੇ ਦਾ ਰਹਿਣਾ ਸੱਭਿਆਚਾਰ ਹੈ ਤੇ ਮੈਂ ਸਾਰੇ ਨੂੰ ਪੜ ਕੋੜ ਕੇ ਮੈਸਬੀਕਰ ਨੂੰ ਦਿੱਤਾ ਆ ਹੁਣ ਕੱਲ ਪਰਸੋਂ ਕਿਸੇ ਨੇ ਭਰਵਾਨਪਾਨ ਨੇ ਪੁੱਛਿਆ ਉਹਨਾਂ ਨੇ ਉਹਨੇ ਮੇਰਾ ਮਜ਼ਾਕ ਦੇ ਕੋ ਕਿਦੜਾ ਕਿਹਾ ਇੱਥੇ ਕੋਈ ਖੈਰਾ ਕੁਦਾ ਫਿਰਦਾ ਵਾ ਉਹ ਬਾਹਰਲੇ ਨੂੰ ਕਹਿੰਦਾ ਹੌਣ ਨਹੀਂ ਦੇਣਾ ਅਸੀਂ ਕਿੱਦਾਂ ਰੁਕ ਸਕਦੇ ਆ ਸਾਡੇ ਵੀ ਤਾਂ ਬਿਆਨੇ ਕੈਨੇਡਾ ਅਮਰੀਕਾ ਜਾਂਦੇ ਐਗਜ਼ੈਕਟਲੀ ਇਹ ਹੀ ਗੱਲ ਰਹਿ ਕੇ ਨਾ ਭਗਵੰਤ ਜਦੋਂ ਸਾਡੇ ਬੱਚੇ ਬਾਹਰ ਜਾਂਦੇ ਨੇ ਕੈਨੇਡਾ ਉਹ ਸ਼ਰਤਾਂ ਪੂਰੀਆਂ ਕਰਕੇ ਜਾਂਦੇ ਨੇ ਕੈਨੇਡਾ ਦਾ ਕਾਨੂੰਨ ਅਪਣਾ ਕੇ ਜਾਂਦੇ ਨੇ ਪਹਿਲਾ ਪਾਸਪੋਰਟ ਫਿਰ ਵੀਜ਼ਾ ਪਹੁੰਚ ਕੇ ਫਿਰ ਪੀਆਰ ਦੀ ਫਾਈਲ 4-5 ਸਾਲ ਇੰਤਜ਼ਾਰ 25-30 ਲੱਖ ਰੁਪਏ ਫੀਸ ਕੈਨੇਡਾ ਐਮੀਗਰੇਸ਼ਨ ਦਾ ਕਿਸੇ ਨੂੰ ਠੀਕ ਜਿਵੇਂ ਮੈਂ ਕਹਿ ਰਿਹਾ ਕਿ ਪੰਜਾਬੀ ਅਗਰ ਕੰਮ ਕਰਨਾ ਚਾਹੁੰਦੇ ਗੈਰ ਪੰਜਾਬੀ ਕੋਈ ਜਿੱਦਾ ਆਪਣੇ ਝੋਲਾ ਲਾਉਣ ਉਹਦੇ ਜਿੱਸਾ ਕੇ ਆਓ ਪੈਸੇ ਕਮਾਓ ਪਰਵਾਹ ਪਾ ਲੋ ਬਿੰਕੋਤ ਰਾਸ ਨਾ ਪਰਚੇ ਕਿਸ ਨੇ ਪੁੱਕਾ ਰਹਿਣਾ ਕਿ تم ਅਪਰੀ ਲੈਣੀ ਆ ਸਾਨੂੰ ਪਤਾ ਦੋ ਉਹ ਕੋਣ ਕਿੱਥੇ ਰਹ ਰਿਆ ਵਾ ਸਾਡੀ ਆਵਾਜ਼ ਕਿੱਥੇ ਆ ਕਿਹੜਾ ਕੋਣ ਕੀਤੀ ਕੋਈ ਨਫਰੀ ਕੋ ਗਿਣਤੀ ਹੁਣ ਤਾਂ ਪਤਾ ਕੋਈ ਨਹੀਂਗਾ ਜਿਹੜਾ ਜਿੱਦ ਕਰਦਾ ਪੰਜਾਬ ਦੇ ਵਿੱਚ ਆੜ ਕੇ ਕਿ ਲਾਚਮੀ ਲੈ ਲੋ 10 ਕਿਲੇ ਲੈ ਲੋ ਘਰ ਬਣਾ ਲੋ ਮੋਟਰ ਬਣ ਜਾਓ ਨਫਰੀ ਲੈ ਲੋ ਬਸ ਇੰਨੀ ਹੀ ਗੱਲ ਜੇ ਮਨ ਸਮਝ ਆਈ ਮੇਰੇ ਵੀ ਲੋਕ ਅੱਛਾ ਮੋਦੀ ਸਾਹਿਬ ਦੇਖੋ ਇਹ ਤਾਂ ਉਹ ਕੀ ਕਹਿੰਦੇ ਹੁੰਦੇ ਆ ਆਪਣਾ ਮੂਰਖ ਹੈ ਜਿਹੜਾ ਪ੍ਰਾਈਮ ਮਿਨਿਸਟਰ ਉਹ ਗਿਆ ਬਿਹਾਰ 3 ਦਿਨ ਪੁਰਾਣੀ ਗੱਲ ਹੈ ਸ਼ਾਇਦ ਤੁਹਾਡੇ ਕੋਲ ਟੀਵੀ ਤੇ ਸੁਣਿਆ ਹੋਵੇ ਉੱਥੇ ਜਾ ਕੇ ਕਹਿੰਦਾ ਕਿ ਕਾਂਗਰਸ ਦਾ ਲੀਡਰ ਹੈ ਪੰਜਾਬ ਮੇ ਉਹ ਬਿਹਾਰੀਆਂ ਨੂੰ ਬਿਹਾਰੀਆਂ ਨੂੰ ਪੰਜਾਬ ਮੇ ਗੁਸਤਨੇ ਨਹੀਂ دیتا ਉਸ ਨੂੰ ਕਾ ਵੀ ਬਾਈਸ਼ਕਾਰ ਕਰਤਾ ਹੈ ਬਾਈਸ਼ਕਾਰ ਮਤਲਬ ਬੋਇਕਾਟ ਅੱਛਾ ਨਾ ਮੈਂ ਬਿਹਾਰ ਕਿਹਾ ਨਾ ਮੈਂ ਬੋਇਕਾਟ ਕਿਹਾ ਇੱਕ ਪ੍ਰਾਈਮ ਮਿਨਿਸਟਰ ਇੱਕ ਬਿਹਾਰ ਦੀ ਰੈਲੀ ਜਾ ਕੇ ਉਹਨਾਂ ਤੋਂ ਵੋਟਾਂ ਲੈਣ ਦੀ ਖਾਤਰ ਝੂਠ ਬੋਲਿਆ ਯਾਰੋ ਅੱਛਾ ਭੁੱਲ ਗਿਆ ਬੋਲਦਾ ਵੋਟਾ ਇੱਥੇ ਸੁਣੋ ਧਿਆਨ ਨਾਲ ਗੁਜਰਾਤ ਵਿੱਚ ਮੇਰੇ ਕਾਨੂੰਨ ਚੱਲਣਾ ਕੋਈ ਗੈਰ ਗੁਜਰਾਤੀ ਇੱਥੇ ਜ਼ਮੀਨ ਨਹੀਂ ਲੈ ਸਕਦਾ ਵੋਟਰ ਨਹੀਂ ਬਣ ਸਕਦਾ ਆਪਣਾ ਨਹੀਂ ਦੱਸਿਆ ਮੇਰੇ ਤੇ ਤਾਨਸਕਸਤਾ ਹੁਣ ਭਾਜੀਪੀ ਨੇ ਉਤਰਾਖੰਡ ਵਿੱਚ ਨੂੰ ਨਾ ਆਤਾ ਉਤਰਾਖੰਡ ਜੰਮੂ ਕਸ਼ਮੀਰ ਵਿੱਚ ਸੀਗਾ ਪਰ મોદી ਨੇ ਤੋੜਤੀ ਸਟੇਟ ਇਹ ਕਾਨੂੰਨ ਸੀਗਾ ਕਿ ਬਾਹਰੋਂ ਕੋਚਾ ਦੇ ਸੰਗ ਆਉਂਦੇ। ਇਹ 100 ਰੁਪਿਆ ਨੇ ਬਣਾਏ ਨੇ ਕਿਉਂਕਿ ਅਸੀਂ ਆਪਣੀ ਸੁਭਾਨ ਪੰਜਾਬੀਆਂ ਕੋ ਘੜੀ ਇੱਕ ਹੈ ਪੰਜਾਬ ਸਿੱਖਾਂ ਨੇ ਕੋ ਘੜੀ ਇੱਕ ਹੈ ਪੰਜਾਬ ਜੇ ਇਸ ਕਰਮ ਨੂੰ ਸਿਖਵਾ ਕੇ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ ਨੇ ਕਿ ਕੱਲ ਨੂੰ ਵੀ 15 ਵੀ 25 ਸਾਰੇ ਕਾਨੂੰਨ ਨਾ ਬਣਾਇਆ ਗੈਰ ਪੰਜਾਬੀ ਇੱਥੇ ਵੱਡੀ ਤਰ੍ਹਾਂ ਚਾਜਣਗੇ ਆਪਾਂ ਕੋ ਹੜੀ ਵਾਲੇ ਤੋਂ ਗੈਬ ਹੋਣ ਲੱਜੂਗੀ ਪੰਜਾਬੀ ਜ਼ੁਬਾਨ ਕਾਟ ਜੂਗੀ ਸੱਭਿਆਚਾਰ ਉੱਜੂਗਾ ਇਹ ਮੈਂ ਪਚੋਰਨ ਵਿੱਚ ਇਹ ਬ੍ਰਾਂਡ ਵਿੱਚ ਕੀ ਗਲਤ ਕੀਤਾ ਸਾਰੀਆਂ ਬਾਡੀਆਂ ਪਿੱਛੇ ਪਈਆਂ ਖੇੜਨੇ ਆਇਆ ਕਰਦਾ ਜਿਵੇਂ ਖੇੜਨੇ ਵਿੱਚ ਪਾਕਿਸਤਾਨ ਮੰਗਿਆ ਹੁੰਦਾ ਕੋਈ ਇਸ ਦੇਸ਼ ਵਿੱਚ ਕਾਨੂੰਨ ਕਿਹਨਾ ਓਏ ਹਿਮਾਚਲ ਦਾ ਕਾਨੂੰਨ ਕਿਹਨਾ ਤੁਹਾਨੂੰ ਕੋ ਗੁਜਰਾਤ ਦਾ ਕਾਨੂੰਨ ਕਿਹਨਾ ਅੱਛਾ ਅਗਲੀ ਹੁਣ ਪ੍ਰਧਾਨ ਮੰਤਰੀ ਦਾ ਅਸਲ ਚਿਹਰਾ ਦੇਖੋ ਕੀ ਹੈ ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਆਪਣੇ ਕਿਸਾਨਾਂ ਦਾ ਸਾਰੇ ਦੇਸ਼ ਭਲੇ ਹੋਏ ਨੇ ਇੱਕ ਵਾਰੀ ਨਾ ਲਾਲ ਬਹਾਦਰ ਸ਼ਾਸਤਰੀ ਬਣੇ ਇਸ ਦੇਸ਼ ਦੇ ਪ੍ਰਧਾਨ ਮੰਤਰੀ 1960 ਦੇ ਦਾ ਕੇਵਲ ਪੰਡਤ ਜਵਾਲਲਾਲ 네ਰੋਦੀ ਮੌਜੂਦ ਹਨ। ਲਾਲ ਬਾਦਰ ਸ਼ਾਸਤਰੀ ਨੇ ਨਾ ਇੱਕ ਸਦਾ ਜਤਾ ਪੰਜਾਬ ਦੇ ਕਿਸਾਨਾਂ ਨੂੰ ਕਿ ਗੁਜਰਾਤ ਵਿੱਚ ਇੱਕ ਕੱਚ ਦਾ ਇਲਾਕਾ ਵਾ ਜਿੱਥੇ ਲੱਖਾਂ ਨਿਕੜ ਚਿੰਦੜ ਸੀ। ਇੱਕ ਯਾਦ ਦੇ ਕਿਸਾਨਾਂ ਨੂੰ ਕਹੇ ਤੁਸੀਂ ਬਾਹਰ ਬੰਦੇ ਹੋ ਤੁਸੀਂ ਕੰਮ ਕਰ ਸਕਦੇ ਸਾਡੇ ਆਧ ਹੋਣਾ ਨਿਕਾ ਆਜੋ ਗੁਜਰਾਤ ਤੁਮ ਕੱਚ ਵਿੱਚ ਜ਼ਮੀਨਾਂ ਦੇਾਂਗੇ ਦੋਸਤੋ ਕਨੇਡਾ ਵਿੱਚ ਮੈਂ ਦਿੱਤੀ 500 ਨੂੰ ਕਿਲਾ 60 ਚ ਉਹਦਾ ਇੱਕ ਮੁਫਤ ਟਾਈਪੀ ਇਹਨਾਂ ਨੇ 50 60 ਸਾਲ ਕਿਸਾਨਾਂ ਨੇ ਪੰਜਾਬ ਦੇ ਆਪਣੇ ਖੂਨ ਪਸੀਨਾ ਇਕ ਕਰਕੇ ਕੁਝ ਮੀਨਾਬਾਤ ਕਰ ਲਈ ਜਾਨ ਵਾਣ ਲਾ ਕੇ ਫਾਂਦਰ ਰੋੜ ਲਾ ਕੇ ਗੁਜਰਾਤ ਦੀ ਬੀਜੇਪੀ ਸਰਕਾਰ ਨੇ ਅੱਜ ਤੋਂ 4-5 ਸਾਲ ਪਹਿਲਾਂ ਉਹਨਾਂ ਦੀ ਮਾਲਕੀ ਰੱਦ ਕਰ ਦਿੱਤੀ ਤੇ ਸਾਨੂੰ ਕਹਿੰਦਾ ਕਿ ਬਿਹਾਰੀਆਂ ਨੂੰ ਆਉਣ ਦੇਣੇ ਆਪਣੀ ਸਟੇਟ ਵਿੱਚ ਸਿੱਖਾਂ ਦੀ ਮਾਲਕੀ ਖਤ ਕਰ ਦਿੱਤੀ ਕੋਰਟਾਂ ਦੇ ਹਾਈ ਕੋਰਟ ਗਏ ਹਾਈ ਕੋਰਟ ਨੇ ਮਾਲਕੀ ਬਹਾਲ ਕਰ ਦਿੱਤੀ ਗੁਜਰਾਤ ਸਰਕਾਰ ਇੱਥੇ ਨਹੀਂ ਰੁਕੀ ਉਹ ਸੁਪਰੀਮ ਕੋਰਟ ਚਲੇ ਗਏ ਫਿਰ ਮਾਮਲਾ ਸੁਪਰੀਮ ਕੋਰਟ ਚਾ ਜੇ ਸੁਪਰੀਮ ਕੋਰਟ ਨੇ ਉਹਨਾਂ ਦੀ ਮਾਲਕੀ ਰੱਦ ਕਰ ਦਿੱਤੀ ਹਜ਼ਾਰਾਂ ਸੱਖਾਂ ਦੇ ਪੰਜਾਬੀਆਂ ਦੇ ਪਰਿਵਾਰ ਗੁਜਰਾਤ ਵਿੱਚੋਂ ਕੱਢੇ ਜਾਣਗੇ ਮੇਰੇ ਵੀ ਨੋ ਅਸੀਂ ਤਾਂ ਕਿਸੇ ਨੂੰ ਕੱਢ ਨਹੀਂ ਦੇ ਜਿਹੜੇ ਗੈਰ ਪੰਜਾਬੀ ਇੱਥੇ ਬਣ ਚੁੱਕੇ ਨੇ ਵੋਟਰ ਐਮਸੀ ਬਣ ਗਏ ਨੇ ਐਮਐਲਏ ਬਣ ਗਏ ਨੇ ਅਸਤੇ ਕੁਛ ਨਹੀਂ ਕਹਿੰਦੇ ਮੈਂ ਤਾਂ ਗਾਹ ਤੋਂ ਕਹਿਣਾ ਰੋਕ ਲੋ ਨਹੀਂ ਤਾਂ 15 20 ਸਾਲ ਬਾਅਦ ਤੇ ਪੰਜਾਬ ਇਸ ਸ਼ਕਲ ਚ ਮਿਲੇਗਾ ਦੱਸੋ ਮੈਨੂੰ ਇਹਦੇ ਮੈਂ ਕੀ ਮਾੜੀ ਗੱਲ ਕੀਤੀ ਦਿਨੇ ਅਕਾਲੀ ਵੀ ਰੋਈ ਜਾਂਦੇ ਨੇ ਪਰਮਾਤਮੀ ਰੋਈ ਜਾਂਦਾ ਵਾ ਮੇਰੀ ਪਾਰਟੀ ਵਾਲੀ ਵੀ ਰੋਈ ਜਾਂਦੇ ਮੈਨੂੰ ਫੋਨ ਕਰਕੇ ਕਹਿੰਦੇ ਕੋਲਾ ਸੱਚੀ ਆ ਸਾਡੀ ਤੁਸੀਂ ਗੈਰ ਪੰਜਾਬੀਆਂ ਦੀ ਸ਼ਹਿਰਾਂ ਦੀ ਵੋਟ ਨਰਾਸ਼ ਕਰਤੀ ਹੈਗਾ ਤੁਹਾਨੂੰ ਗੈਰ ਪੰਜਾਬੀਆਂ ਦਾ ਜਿਆਦਾ ਫਿਕਰ ਆ ਤੁਹਾਨੂੰ ਪੰਜਾਬ ਦੇ ਵਿੱਚ ਰਹਿੰਦੇ ਲੋਕਾਂ ਦਾ ਪੰਜਾਬੀਆਂ ਦਾ ਸਿੱਖਿਆ ਦੀ ਵੋਟ ਨਹੀਂ ਚਾਹੀਦੀ ਅੱਜਾ ਮੈਂ ਆਪਣੇ ਸਟੈਂਡ ਤੇ ਕਹਿਿਆ ਮੈਂ ਔਰ ਕਹਿ ਮੈਂ ਨਾ ਔਰ ਵਾਇਪਰੂ ਦੀ ਚੇਪਾ ਨਾਲ ਆਪਣੀ ਸਰਕਾਰ ਬਣਾਉਂਗੀ ਸਭ ਤੋਂ ਪਹਿਲਾ ਕਾਨੂੰਨ ਮੈਂ ਪਾਸ ਕਰਕੇ ਤੁਹਾਨੂੰ ਦਿਖਾਉਂਗਾ ਮੈਂ ਕਰੂੰਗਾ ਸਭਾ ਬਹੁਤ ਇਜਾਜ਼ਤ ਦੇ ਰਿਹਾ ਸਾਡੇ ਗਰੀਬਾਂ ਵਾਸਤੇ ਵੀ ਪਾਰਟੀ ਨੇ ਬਹੁਤ ਕੁਝ ਕੀਤਾ ਤੁਹਾਨੂੰ ਅਸੀਂ ਆ ਜਿੰਨੀਆਂ ਗਾਰੰਟੀਆ ਦਿੱਤੀਆਂ ਪਾਰਟੀ ਨੇ ਮੇਰੇ ਕਾ ਵਾਸਤੇ ਕਿਉਂਕਿ ਇਹਨਾਂ ਦੀ ਗੱਲ ਬੋਲਣੀ ਬਹੁਤ ਜ਼ਰੂਰੀ ਹੈ ਗਰੀਬ ਬੰਦੇ ਨੇ ਇਹਨਾਂ ਨੂੰ ਦਿਹਾੜੀ ਸਿਰਫ ਦਿੰਦੇ ਨੇ 300 ਕੁੱਪ ਦੇਖ ਲਓ ਕਿੰਨੀਆਂ ਅਸੀਂ ਦਿਹਾੜੀਆਂ ਵਧਾ ਕੇ 400 ਕਰਾਂਗੇ ਅਸੀਂ ਇਹਨਾਂ ਦੇ ਦਿਨ ਵਧਾ ਕੇ 100 ਤੋਂ 200 ਕਰਾਂਗੇ ਕੱਚੀਆਂ ਛੱਤਾਂ ਦੇ ਮਾਮਲੇ ਮੈਂ ਇੱਥੇ ਪੰਜਾਬ ਸਰ ਪਿਛਲੇ ਸਪੌਨਟਨ ਕਮੇਟੀ ਦਾ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਹੇਠਲੇ ਹੋਊਗੀ ਹਰ ਮਹੀਨੇ ਮੈਂ ਵਿੱਚ